ਤੇ ਬਹੁਤ ਖੁਸ਼ੀ ਹੋਈ ਆ, ਸਾਰਾ ਪਿੰਡ ਹੀ ਖੁਸ਼ ਵਾ।
ਹਾਂ। ਹੂੰ। ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ।
ਹੂੰ।
ਬਾਰਾਂ ਮੀਲ ਮੈਂ ਜਾ ਭੱਜਦਾ ਸੀ ਇੱਥੋਂ
ਹੂੰ।
ਬਟਾਲਿਓਂ ਹੋ ਕੇ ਬਾਰਾਂ ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ। ਤੇ ਮੈਂ ਅੱਲਾ ਅੱਗੇ ਦੁਆ ਕੀਤੀ ਤੇ ਵਾਹ ਉਹ ਮਾਲਕਾ, ਉਹ ਮੈਨੂੰ ਇਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨਿਆਂ 'ਚ।
ਹਾਂ।
ਤੇ ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੂੰ ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ, ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ, ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ।
ਹੂੰ। ਅੱਛਾ। ਜੀ ਜੀ।
ਹਾਂ, ਤੇ ਮੈਂ ਪਿੰਡ 'ਚ ਪਹੁੰਚ ਗਿਆ।
ਹਾਂ।
ਹਾਂ,
ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ, ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹਾਂ। ਹੂੰ। ਹੂੰ।
ਹਾਂ, ਮੈਂ ਧਰਤੀ ਵੇਖ ਲਈ, ਹਾਂ, ਚੌਂਕ ਵੇਖਣਾ ਸੀ, ਇਹ ਵੀ ਵੇਖ ਲਿਆ।
ਹੂੰ।
ਆਹ ਖਾਨਗਾਹ ਵੇਖਣੀ ਸੀ, ਉਹ ਵੀ ਵੇਖ ਲਈ।
ਹੂੰ।
ਹਾਂ, ਅੱਗੋਂ ਮੈਂ ਹੁਣ ਇੱਧਰ ਨੂੰ ਜਾਣਾ।
ਘਰ ਆਪਣੇ ਆਪਣੇ ਘਰ ਜਾਣਾ?
ਹਾਂ ਹਾਂ
ਓਕੇ ਓਕੇ, ਲੈ ਕੇ ਚੱਲਦੇ ਆ।
ਹੂੰ ਹੂੰ।
ਹਾਂ,
ਯਾਦਾਂ ਕੁਛ ਪੁਰਾਣੀਆਂ ਯਾਦ ਹੋਣ ਇਸ ਪਿੰਡ ਦੀਆਂ?
ਬੜੀਆਂ। ਹਾਂ,
ਕਹਿੰਦੇ ਕੌਡੀ ਖੇਡਦੇ ਰਹੇ ਹੋ?
ਕਬੱਡੀ, ਘੋਲ, ਵੱਟਾ, ਦੌੜ।
ਹੂੰ।
ਬਾਰਾਂ ਮੀਲ ਮੈਂ ਜਾ ਭੱਜਦਾ ਸੀ ਇੱਥੋਂ
ਹੂੰ।
ਬਟਾਲਿਓਂ ਹੋ ਕੇ ਬਾਰਾਂ ਮੀਲਾਂ ਦੇ ਵਿੱਚ ਫਿਰ ਮੈਂ ਸਾਹ ਲੈਂਦਾ ਸੀ।
ਹੂੰ ਹੂੰ ਹੂੰ।
ਫਿਰ ਮੈਂ ਆਣ ਕੇ ਨਾਸ਼ਤਾ ਕਰਦਾ ਸੀ।
ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ ਭਲੇਰ, ਸਾਂਗਰੇ ਦੇ ਲਾਗੇ, ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ। ਜੀ ਜੀ ਜੀ। ਆਪਣੇ ਜੱਦੀ ਪਿੰਡ 'ਚ ਪੈਰ ਪਾਏ ਆ ਤੁਹਾਨੂੰ, ਤੁਸੀਂ ਕਿੱਦਾਂ ਦੀ ਲੱਗੀ ਜ਼ਮੀਨ, ਕਿੱਦਾਂ ਦੀ ਲੱਗੀ ਆਬੋ ਹਵਾ, ਲੋਕ ਕਿੱਦਾਂ ਦੇ ਲੱਗੇ?
ਇਹ ਜ਼ਮੀਨ ਜਿਹੜੀ ਹੈ, ਇਹਦੇ ਨਾਲ ਰਲਦੀ ਕੋਈ ਸ਼ੈ ਨਹੀਂ।
ਹੂੰ।
ਇਹ ਜ਼ਮੀਨ ਸਭ ਤੋਂ ਹਰ ਜ਼ਿਲ੍ਹੇ ਦੇ ਵਿੱਚੋਂ ਇਹ ਅੱਵਲ ਦਰਜਾ, ਪਹਿਲੇ ਨੰਬਰ 'ਤੇ।
ਹੂੰ। ਹੂੰ।
ਪਾਣੀ ਇਹਦਾ ਸਹੀ।
ਹੂੰ।
ਜਦੋਂ ਮਾਂ ਬਿਮਾਰ ਹੋਵੇ ਤਾਂ ਬੱਚਾ ਵੀ ਬਿਮਾਰ ਹੁੰਦਾ।
ਹਾਂ।
ਹੈਂ, ਇਹ ਬਹੁਤ ਸਹੀ ਖਿੱਤਾ।
ਹੂੰ ਹੂੰ। ਹੂੰ।
ਹਾਂ,
ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਪੀ, ਮੈਂ ਤਾਂ ਪੀ ਲਿਆ।
ਹੂੰ।
ਹਾਂ, ਮੈਂ ਇੱਕ ਗਲਾਸ ਵੱਧ ਪੀਤਾ।
ਠੀਕ ਹੈ। ਠੀਕ ਹੈ।
ਤੇ ਮੈਂ ਅੱਲਾ ਅੱਗੇ ਦੁਆ ਕੀਤੀ ਵੀ ਵਾਹ ਉਹ ਮਾਲਕਾ, ਉਹ ਮੈਨੂੰ ਆਹ ਪਾਣੀ ਮੇਰੇ ਨਸੀਬਾਂ 'ਚ ਸੀ, ਮੈਂ ਆਣ ਕੇ ਪੀ ਲਿਆ।
ਹੂੰ
ਅੱਸੀ ਨੱਬੇ ਸਾਲ ਬਾਅਦ ਮੈਂ ਆਇਆ।
ਹੂੰ ਹੂੰ ਹੂੰ
ਹਾਂ।
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਹਾਂ,
ਲੋਕਾਂ ਦਾ ਪਿਆਰ ਕਿੱਦਾਂ ਦਾ ਮਿਲਿਆ?
ਸਾਰਾ ਮੌਕਾ ਜਵਾਨੀ ਮੈਂ ਐਦਾਂ ਫਿਰ ਜਦੋਂ ਸੋਚਣਾ, ਕਈ ਵਾਰਾਂ ਖਾਬ ਦੇ ਵਿੱਚ ਆਉਣਾ ਤੇ ਮੈਂ ਖੂਹ ਦੇ ਮਣ ਦੇ ਉੱਤੇ ਅਸੀਂ ਬੈਠੇ ਹਾਂ, ਫਲਾਣਾ ਫਲਾਣਾ ਬੰਦਾ, ਹੈਂ, ਤੇ ਹੱਸਦੇ ਆ ਵੀ ਅੱਜ ਜਾਣਾ ਕਬੱਡੀ ਖੇਡਣ।
ਹੂੰ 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 ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨੇ।
ਹਾਂ।
ਤੇ ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੂੰ ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਹੈਂ, ਹਾਂ, ਉਹ ਮੈਂ ਕਿਹਾ ਝਾੜਾ ਸਾਡਾ ਵੀ ਰੂਹ ਉੱਥੇ ਹੀ ਆ।
ਹਾਂ।
ਹਾਂ, ਅਖੇ ਹੁਣ ਸਾਡੀ ਪੇਸ਼ ਨਹੀਂ ਜਾਂਦੀ।
ਹੂੰ ਅੱਲਾ ਦੀ ਮਿਹਰ ਹੋ ਗਈ, ਬਖਸ਼ਿਸ਼ ਹੋ ਗਈ।
ਹਾਂ, ਤੇ ਅੱਲਾ ਦੀ ਰਹਿਮਤ ਹੋ ਗਈ ਤੇ ਮੈਂ ਆ ਗਿਆ ਇੱਥੇ।
ਅ, ਠੀਕ ਹੈ।
ਹਾਂ।
ਤੁਸੀਂ ਪਹਿਲੀ ਵਾਰ ਕਿੱਥੇ ਮਿਲੇ ਸੀ?
ਤੇ ਅਸੀਂ ਵੀ ਅਸੀਂ ਨਨਕਾਣਾ ਸਾਹਿਬ ਮਿਲੇ ਇਹਨਾਂ ਨੂੰ, ਤੇ ਉੱਥੇ ਸਾਨੂੰ ਮਿਲ ਕੇ ਨਾ ਬਹੁਤ ਇੱਜ਼ਤ ਮਾਣ ਦਿੱਤਾ ਇਹਨਾਂ, ਵਿਦ ਪਰਿਵਾਰ, ਇਕੱਲੇ ਨਹੀਂ, ਵਿਦ ਪਰਿਵਾਰ ਨੇ ਦਿੱਤਾ ਇੱਜ਼ਤ ਮਾਣ, ਤੇ ਅਸੀਂ ਵੀ ਪਰਿਵਾਰਾਂ ਸਮੇਤ ਹੀ ਇਹਨਾਂ ਦਾ ਇੱਜ਼ਤ ਮਾਣ ਕਰਨ ਡਏ ਹਾਂ।
ਠੀਕ ਹੈ। ਕੀ ਕਹਿਣਾ ਚਾਹੁੰਦੇ ਆ ਸਰਕਾਰਾਂ ਨੂੰ?
ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ ਸੀ I D ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ।
ਹੂੰ ਹੂੰ ਹੂੰ
ਇਹ ਕਰਕੇ ਮੈਂ ਤਹਿ ਸਰਕਾਰਾਂ ਦਾ ਤਹਿ ਦਿਲੋਂ ਕਹਿੰਦਾ ਵਾਂ ਵੀ ਇਹਨਾਂ ਨੂੰ ਆ- ਆਉਣ ਜਾਣ ਵਾਸਤੇ ਪਾਸਪੋਰਟ ਵਗੈਰਾ ਛੇਤੀ ਦਿੱਤੇ ਜਾਣ, ਜੋ ਕਿ ਆਪਣੀ ਆ ਆ ਕੇ ਜਾ ਕੇ ਆਪਣੀ ਜਨਮ ਭੂਮੀ ਵੇਖ ਸਕਣ।
ਹੂੰ ਠੀਕ ਹੈ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ।
ਹੂੰ ਹੂੰ
ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਗੁਰਦਾਸਪੁਰ 'ਚ ਕਿਹੜਾ? ਉਹਨਾਂ ਕਿਹਾ ਤਹਿਸੀਲ ਬਟਾਲਾ ਤੇ ਪਿੰਡ ਮਚਰਾਵਾਂ। ਜਦੋਂ ਇਹਨਾਂ ਨੇ ਇਹਨਾਂ ਦੇ ਕੰਨ 'ਚ ਆਵਾਜ਼ ਪਈ ਵੀ ਪਿੰਡ ਮਚਰਾਵਾਂ ਦੀ, ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ।
ਹੂੰ ਹੂੰ
ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ, ਕਿਉਂਕਿ ਮੱਕਾ ਮਦੀਨਾ ਜਿਵੇਂ ਮੁਸਲਮਾਨ ਭਾਈਚਾਰੇ ਵਾਸਤੇ ਬੜਾ ਅਹਿਮੀਅਤ ਰੱਖਦਾ ਆ, ਤੇ ਆਂਦੇ ਵੀ ਸਾਡੇ ਵਾਸਤੇ ਮਚਰਾਵਾਂ ਹੱਜ ਆ ਦੇ ਬਰਾਬਰ ਆ।
ਹੂੰ ਅੱਛਾ। ਜੀ ਜੀ। ਹੂੰ
ਤੇ ਅਸੀਂ ਕੋਸ਼ਿਸ਼ ਨਿਰੰਤਰ ਜਾਰੀ ਰੱਖੀ। ਲਾਸਟ ਈਅਰ ਵੀ ਇਹਨਾਂ ਦਾ ਵੀਜ਼ਾ ਅਪਲਾਈ ਕੀਤਾ ਸੀ, ਪਰ ਕਿਸੇ ਕਾਰਨ ਨਾ ਵੀਜ਼ਾ ਲੱਗ ਸਕਿਆ, ਤੇ ਇਸ ਵਾਰੀ ਫਿਰ ਦੁਬਾਰਾ ਰੀਟਰਾਈ ਕੀਤੀ ਤੇ ਬਾਕੀ ਇਹਨਾਂ ਦਾ ਦਾਣਾ ਪਾਣੀ ਕਰਮਾਂ 'ਚ ਸੀਗਾ, ਤੁਹਾਡਾ ਸਾਰੇ ਸੱਜਣਾਂ ਦਾ ਮੇਲ ਮਿਲਾਪ ਹੋਣਾ ਸੀ ਤੇ ਇਹਨਾਂ ਨੂੰ ਐਰਕੀ ਸਰਕਾਰ ਨੇ ਵੀਜ਼ਾ ਦਿੱਤਾ।
ਹੂੰ ਜਦੋਂ ਪਿੰਡ ਪਹੁੰਚੇ ਨੇ, ਪਹਿਲੀ ਇਹਨਾਂ ਦੇ ਮੂੰਹੋਂ ਕਿਹੜੀ ਗੱਲ ਨਿਕਲੀ ਜਿਹੜੀ ਤੁਹਾਨੂੰ ਚੁਭੀ ਹੋਵੇ ਦਿਲ ਨੂੰ?
ਜਦੋਂ ਅਸੀਂ ਪਿੰਡ ਆਪਣੇ ਘਰ ਆਏ ਹਾਂ ਕੱਲ੍ਹ ਸ਼ਾਮੀ, ਤੇ ਅਸੀਂ ਰੋਡ 'ਤੇ ਕਾਰ ਖਿਲਾਰਤੀ, ਤੇ ਸਭ ਤੋਂ ਪਹਿਲਾਂ ਜਦੋਂ ਬਾਪੂ ਕਾਰ 'ਚੋਂ ਉਤਰਿਆ, ਪੈਰ ਰੱਖਿਆ ਤੇ ਇਹਨੇ ਲਾ ਕੇ ਧਰਤੀ ਨੂੰ ਪੈ ਆਪਣੇ ਹੱਥ ਤੇ ਜਦੋਂ ਚੁੰਮਿਆ ਤੇ ਆਂਦਾ ਵੀ ਅੱਜ ਮੈਂ ਸਾਊਦੀ ਅਰਬ ਆਇਆ ਹਾਂ।
ਹੂੰ
ਤੇ then ਜਦੋਂ ਘਰ ਗਏ, ਇਹਨਾਂ ਨੂੰ ਪਾਣੀ ਦਿੱਤਾ ਤੇ ਮੈਂ ਕਿਹਾ ਲਓ ਬਜ਼ੁਰਗੋ, ਪਾਣੀ ਪੀ ਲਓ। ਕਹਿੰਦੇ ਯਾਰਾ ਕਹਿਣ ਨੂੰ ਤੇ ਪਾਣੀ ਆ, ਪਰ ਇਹ ਦੁੱਧ ਤੋਂ ਵੱਧ ਆ, ਵੀ ਮਚਰਾਵਾਂ ਦਾ ਜਿਹੜਾ ਪਾਣੀ ਵੀ ਮੈਨੂੰ ਦੁੱਧ ਵਰਗਾ ਲੱਗਦਾ ਆ।
ਹੂੰ
ਮੈਂ ਜਿੰਨੀ ਕੁ ਪਰਮਾਤਮਾ ਦੀ ਮੈਨੂੰ ਸੋਚ ਸੋਚ ਆ ਜਾਂ ਸਮਝ ਆ, ਮੈਂ ਸਮਝਦਾ ਜਿੱਦਾਂ ਬਜ਼ੁਰਗਾਂ ਨੇ ਕਿਹਾ ਕਿ ਮੇਰਾ ਹੱਜ ਹੋ ਗਿਆ, ਆਪਾਂ ਵੀ ਕਿਤੇ ਦਸ ਵੀਹ ਪੰਜਾਹ ਦਿਨ ਲਈ ਬਾਹਰ ਚੱਲ ਜਾਈਏ ਤਾਂ ਸਾਨੂੰ ਆਪਣੇ ਪਿੰਡ ਦੀ ਘਰ ਦੀ ਖਿੱਚ ਹੁੰਦੀ ਆ।
ਹੂੰ ਖਿੱਚ ਹੁੰਦੀ।
ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ ਸਤੱਤਰ ਸਾਲ ਦੀ ਖਿੱਚ ਆ, ਉਹ ਮੱਕੇ ਮਦੀਨੇ ਤੋਂ ਘੱਟ ਨਹੀਂ।
ਹੂੰ ਕਿਸ ਤਰ੍ਹਾਂ ਦਾ ਸਵਾਗਤ ਕੀਤਾ ਹੈ?
ਵੇਖੋ ਜੀ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ ਚੋਂ ਚ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ, ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ ਵਾਸਤੇ ਨਹੀਂ ਆਏ।
ਹੂੰ
ਅਤੇ ਜਿੰਨੇ ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਉਹਨਾਂ ਨੂੰ ਅੱਜ ਇੱਕ ਗੁਰੂ ਘਰ 'ਚ ਆ ਕੇ ਬਿਠਾ ਲਿਆ। ਔਰ
ਕਹਿੰਦੇ ਨੇ ਕਿ ਇਸ ਪਿੰਡ ਦਾ ਪਾਣੀ ਨਹੀਂ ਮੈਨੂੰ ਦੁੱਧ ਵਰਗਾ ਲੱਗਦਾ।
ਬਿਲਕੁਲ ਜੀ ਜੀ ਵੇਖੋ ਜੀ, ਗੱਲ ਦਿਲ ਦੀ ਹੁੰਦੀ, ਜਿੱਥੇ ਕਿਸੇ ਦਾ ਦਿਲ ਆ। ਅੱਜ ਇਹਨਾਂ ਦਾ ਇਸ ਪਿੰਡ 'ਚ ਰੂਹ ਸੀ, ਦਿਲ ਸੀ ਅਤੇ ਇਹਨਾਂ ਨੂੰ ਸਕੂਨ ਮਿਲਿਆ।
ਹੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਦੋਵਾਂ ਦੇਸ਼ਾਂ ਦੀਆਂ ਨੂੰ, ਕਿਉਂਕਿ ਐਸੇ ਪਰਿਵਾਰ ਬਹੁਤ ਜ਼ਿਆਦਾ ਨੇ?
ਵੇਖੋ ਜੀ, ਸਰਕਾਰਾਂ ਨੂੰ ਬੇਨਤੀ ਹੈ ਕਿ ਜਾਣਾ ਇਸ ਸੰਸਾਰ ਤੋਂ ਸਾਰੀ ਦੁਨੀਆ ਨੇ ਆ, ਪਰ ਜਿਨ੍ਹਾਂ ਜਿਨ੍ਹਾਂ ਦੀ ਆਤਮਾ ਰੀਝ ਆ, ਉਹਨਾਂ ਦੀ ਪੂਰੀ ਕਰ ਦੇਣੀ ਚਾਹੀਦੀ ਆ।
ਹੂੰ
ਇੱਥੇ ਕੁ ਉਮਰ 'ਚ ਆ ਕੇ ਖੁੱਲ੍ਹੇ ਵੀਜ਼ੇ ਦੇਣੇ ਚਾਹੀਦੇ ਆ ਕਿ ਉਹ ਆਪਣਾ ਜਿਹੜਾ ਜਨਮ ਭੂਮੀ ਨੂੰ ਆਣਾ ਹਰ ਬੰਦਾ ਵੇਖ ਸਕੇ। ਮੇਰੇ ਬਜ਼ੁਰਗ ਦਾਦਾ ਜੀ ਸਰਦਾਰ ਬੂਟ ਸਿੰਘ ਇੱਕ ਸੌ ਚਾਰ ਸਾਲ ਦੇ ਪੂਰੇ ਹੋਏ, ਉਹਨਾਂ ਦੀ ਵੀ ਆਖਰੀ ਇੱਛਾ ਆਪਣਾ ਜੰਪਲ ਪਿੰਡ ਵੇਖਣ ਨੂੰ, ਚੱਕ ਨੰਬਰ ਤਿੰਨ ਸੌ ਇੱਕ, ਤਹਿਸੀਲ ਟੋਬਾ ਟੇਕ ਸਿੰਘ ਸੀ, ਪਰ ਅਸੀਂ ਨਹੀਂ ਦਿਖਾ ਸਕੇ।
ਹੂੰ ਹੂੰ।